ਅਮਰੀਕਾ, Canada, ਆਸਟ੍ਰੇਲੀਆ, ਇੰਗਲੈਂਡ ਅਸੀਂ ਤਾਂ ਆਉਂਦੇ ਹਾਂ Punjab ਤੋਂ ਇੱਥੇ ਕੰਮ ਕਾਰ ਕਰਨ ਦੇ ਲਈ, ਆਪਣੇ ਘਰ ਨੂੰ ਸੁਖਾਲਾ ਕਰਨ ਦੇ ਲਈ, ਕਿਉਂਕਿ ਸਾਡਾ ਜਿਹੜਾ ਪਰਿਵਾਰ ਹੈ ਉਹ Punjab ਦੇ ਵਿੱਚ ਬੈਠਾ ਹੋਇਆ ਹੈ। ਕੋਈ ਬਹੁਤ ਜ਼ਿਆਦੀਆਂ ਜ਼ਮੀਨਾਂ ਜਾਇਦਾਦ ਜਾਇਦਾਦਾਂ ਵਾਲੇ ਇੱਥੇ ਨਹੀਂ ਆਉਂਦੇ, ਇਹ ਉਹੀ ਲੋਕ ਆਉਂਦੇ ਨੇ ਜਿਹੜੇ ਮਜਬੂਰੀਆਂ ਦੇ ਮਾਰੇ ਹੁੰਦੇ ਨੇ। ਹਾਲਾਂਕਿ ਹੁਣ ਜਿਹੜੇ ਲੋਕ ਆ ਰਹੇ ਨੇ ਉਹ ਆ ਰਹੇ ਨੇ ਕਿ ਉੱਥੇ ਸੇਫਟੀ ਨਹੀਂ ਹੈਗੀ, ਬਹੁਤ ਤਗੜੇ ਘਰਾਂ ਦੇ ਪਰਿਵਾਰ ਵੀ ਚੱਲ ਗਏ, ਪਰ ਬਹੁਤੇ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਸੁਖਾਲੇ ਕਰਨੇ ਸੀਗੇ ਤੇ ਇੱਥੇ ਕੰਮ ਕਾਰ ਕਰਕੇ ਜਿਹੜੇ ਡਾਲਰ ਭੇਜਣੇ ਸੀਗੇ ਭਾਰਤ ਦੇ ਵਿੱਚ, Punjab ਦੇ ਵਿੱਚ। ਪਰ ਬਹੁਤ ਸਾਰੀਆਂ ਖਬਰਾਂ ਸਾਡੀ Punjabi ਕਮਿਊਨਿਟੀ ਦੇ ਨਾਲ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ। ਇੱਕ ਤਾਜ਼ਾ ਮਾਮਲਾ Canada ਦਾ ਸਾਹਮਣੇ ਆਇਆ ਹੈ, ਇੱਕ Punjabi ਨੂੰ ਗ੍ਰਿਫਤਾਰ ਕੀਤਾ ਗਿਆ ਹੈ ਲੱਖਾਂ ਡਾਲਰ ਦੀ ਹੈਰੋਇਨ ਦੇ ਨਾਲ। ਚੁਗਾਵਾਂ ਸਾਹਿਬ, ਕੀ ਮਾਮਲਾ ਹੈਗਾ ਜਿਹੜਾ ਇਹ ਸਾਹਮਣੇ ਆਇਆ ਜੀ?
ਬਿਲਕੁਲ ਝੰਡ ਸਾਹਿਬ, ਇਹ ਖਬਰ ਬੜੀ ਹੀ ਜਿਹੜੀ ਨਮੋਸ਼ੀ ਵਾਲੀ ਹੈਗੀ ਆ ਕਿ ਇੱਕ Truck driver ਜੋ ਭਾਰਤੀ ਮੂਲ ਦਾ ਹੈਗਾ, ਉਹ Canada ਅਮਰੀਕਾ ਦੇ ਬਾਰਡਰ ਤੇ ਉਹ ਫੜਿਆ ਗਿਆ ਅੱਠ ਸੌ ਕਰੋੜ ਦੀ ਕੋਕੀਨ ਦੇ ਨਾਲ। ਇਹ ਬੜੀ ਵੱਡੀ ਖਬਰ ਹੈਗੀ ਆ ਕਿ ਬਹੁਤ ਵੱਡੀ ਖੇਪ ਜਿਹੜੀ ਹੈ ਉਹ ਕੋਕੀਨ ਦੀ ਅਮਰੀਕਾ Canada ਦੇ ਬਾਰਡਰ ਤੋਂ ਕ੍ਰਾਸ ਕਰਨ ਜਾ ਰਿਹਾ ਸੀ।
ਜੀ
ਜਦੋਂ ਉਸ ਦੇ ਟਰੱਕ ਨੂੰ ਉੱਥੇ ਚੈਕਿੰਗ ਵਾਸਤੇ ਰੋਕਿਆ ਗਿਆ ਤਾਂ ਦੇਖਿਆ ਗਿਆ ਕਿ ਉਹਦੇ ਟਰੱਕ ਦੇ ਵਿੱਚੋਂ ਇੱਕ ਸੌ ਅੱਠ ਕਿਲੋਗ੍ਰਾਮ ਕੋਕੀਨ ਮਿਲੀ ਹੈ। ਇਹ ਬੜੀ ਵੱਡੀ ਮਾਤਰਾ ਹੈਗੀ ਕੋਕੀਨ ਦੀ, ਕਿਉਂਕਿ ਆਪਾਂ ਆਮ ਦੇਖਦੇ ਹਾਂ ਕਿ Canada ਤੇ ਅਮਰੀਕਾ ਦੇ ਬਾਰਡਰ ਤੇ ਇੱਧਰ ਨਸ਼ਾ ਬਹੁਤ ਸਪਲਾਈ ਹੁੰਦਾ। ਇੱਥੇ ਰੋਜ਼ਾਨਾ ਕੋਈ ਨਾ ਕੋਈ ਇਹੋ ਜਿਹੀ ਖਬਰ ਆਉਂਦੀ ਰਹਿੰਦੀ ਹੈ, ਚਾਹੇ ਉਹ ਟਰੱਕ ਰਾਹੀਂ ਜਾ ਰਿਹਾ ਜਾਂ ਕਿਸੇ ਹੋਰ ਵਹੀਕਲ ਰਾਹੀਂ ਜਿਹੜਾ ਉਹ ਨਸ਼ਾ ਸਪਲਾਈ ਹੁੰਦਾ, ਕਿਉਂਕਿ ਜਿਹੜੇ ਇੱਥੇ ਦੇ ਡਰੱਗ ਡੀਲਰ ਨੇ, ਖਾਸ ਕਰਕੇ ਜਿਹੜੇ ਟਰੰਪ ਸਾਹਿਬ ਬਾਰ-ਬਾਰ ਕਹਿੰਦੇ ਆ ਕਿ ਇੱਥੇ ਦਾ ਜਿਹੜਾ ਡਰੱਗ ਰੈਕਟ ਹੈ ਉਹ ਮੈਕਸੀਕੋ ਦੇ ਜਿਹੜੇ ਗੈਂਗਸਟਰ ਆ ਉਹ ਚਲਾਉਂਦੇ ਆ, ਤੇ ਉਹਨਾਂ ਨੇ ਕਈ ਬੰਦੇ ਫੜੇ ਵੀ ਆ। ਪਰ ਇੱਦਾਂ ਕਹਿ ਲਓ ਕਿ ਵੱਖ-ਵੱਖ ਕੰਟਰੀਆਂ ਦੇ ਵਿੱਚ ਬੈਠੇ ਹੋਏ ਜਿਹੜੇ ਜਿਹੜੇ ਡਰੱਗ ਡੀਲਰ ਨੇ ਜਾਂ ਵੱਡੇ ਜਿਹੜੇ ਮਗਰਮੱਛ ਨੇ ਜਿਹੜੇ ਇਹ ਆਪਣਾ ਧੰਦਾ ਚਲਾਉਂਦੇ ਆ, ਉਹ ਫਿਰ ਇੱਦਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਆਪਣੇ ਝਾਂਸੇ ਵਿੱਚ ਫਸਾਉਂਦੇ ਆ, ਕਿਸੇ ਨਾ ਕਿਸੇ ਲਾਲਚ ਵਿੱਚ ਦਿੰਦੇ ਆ, ਤੇ ਇੱਕ ਦੋ ਵਾਰੀ ਜਦੋਂ ਉਹਨਾਂ ਦੀ ਡਰੱਗ ਨਿਕਲ ਜਾਂਦੀ ਹੈ, ਤੁਹਾਨੂੰ ਜਦੋਂ ਪੈਸਾ ਮਿਲਦਾ, ਤੁਸੀਂ ਉਹ ਉਸ ਪੈਸੇ ਨੂੰ ਜਦੋਂ ਆਪਣੀ ਜੇਬ 'ਚ ਪਾਉਂਦੇ ਆ ਤਾਂ ਤੁਸੀਂ ਮਾਲਾ ਮਾਲ ਹੋ ਜਾਂਦੇ ਆ। ਇਹ ਜਿਹੜੀ ਗੱਲ ਆ ਕਿ ਜਦੋਂ ਤੁਹਾਨੂੰ ਇੱਕ ਦੋ ਵਾਰੀ ਪੈਸਾ ਮਿਲ ਗਿਆ, ਤੁਹਾਡਾ ਫਿਰ ਹੌਸਲਾ ਜਿਹੜਾ ਵੱਧ ਜਾਂਦਾ।
ਹੂੰ
ਕਿਤੇ ਨਾ ਕਿਤੇ ਬੰਦਾ ਜਿਹੜਾ ਆ ਉਹ ਜਦੋਂ ਆਪਣਾ ਡਰ ਨਿਕਲ ਜਾਂਦਾ ਤੇ ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕਿਹੜਾ ਫੜ ਹੋਣਾ। ਪਰ ਕਹਿੰਦੇ ਨੇ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ।
ਫੜਿਆ ਤਾਂ ਜਾਣਾ ਹੀ ਹੈ, ਭਾਵੇਂ ਅੱਜ ਨਹੀਂ ਫੜਿਆ ਗਿਆ ਤੇ ਕੱਲ੍ਹ ਨੂੰ ਫੜਿਆ ਜਾਊਗਾ, ਕਿਉਂਕਿ ਜਿਹੜੀ ਇੱਥੇ ਦੀ ਐਫ ਬੀ ਆਈ ਹੈ ਉਹ Canada ਦੇ ਨਾਲ ਮਿਲ ਕੇ ਇਹ ਚੀਜ਼ ਦਾ ਰੈਕਡ ਜਿਹੜਾ ਉਹ ਹਮੇਸ਼ਾ ਤੋੜਦੀ ਰਹਿੰਦੀ ਹੈ। ਪਰ ਇਹ ਬੰਦੇ ਨੂੰ ਇੱਦਾਂ ਨਹੀਂ ਫੜਦੇ, ਇਹ ਪੂਰੀ ਡੀਲਿੰਗ ਕਰਕੇ ਪਿੱਛੇ ਤੱਕ ਪੂਰੀ ਇਹ ਕਾਰਵਾਈ ਕਰਦੇ ਆ, ਕਦੋਂ ਕਿਵੇਂ ਕਿੱਥੇ ਜਾ ਕੇ ਫੜਨਾ ਔਰ ਛੋਟੀ ਮੋਟੀ ਖੇਪ ਦੇ ਨਾਲ ਕਦੇ ਫੜਦੇ ਨਹੀਂ।
ਹੂੰ
ਸੋ ਜਿੱਥੇ ਤੱਕ ਲੱਗਦਾ ਕਿ ਇਹਦਾ ਵੀ ਪਿੱਛਾ ਕੀਤਾ ਗਿਆ, ਪੂਰੀ ਇਹਦੀ ਜਾਣਕਾਰੀ ਸੀਗੀ ਐਫ ਬੀ ਆਈ ਨੂੰ, ਤੇ ਜਦੋਂ ਇਹ ਉੱਥੋਂ ਬਾਰਡਰ ਕ੍ਰਾਸ ਕਰਨ ਲੱਗਿਆ ਇਹਦਾ ਟਰੱਕ ਰੋਕਿਆ ਗਿਆ। ਇਹਦੇ ਟਰੱਕ ਦੇ ਵਿੱਚੋਂ ਫਿਰ ਮੈਂ ਦੱਸ ਦਿਆਂ ਇੱਕ ਸੌ ਅੱਠ ਕਿਲੋਗ੍ਰਾਮ ਕੋਕੀਨ ਮਿਲੀ ਹੈ, ਜਿਹਦੀ ਮਾਰਕੀਟ ਦੇ ਵਿੱਚ ਕੀਮਤ ਜਿਹੜੀ ਆ ਅੱਠ ਸੌ ਕਰੋੜ ਦੀ ਦੱਸੀ ਜਾ ਰਹੀ ਹੈ। ਇਹ ਬੜੀ ਵੱਡੀ ਮਾਤਰਾ ਆ। ਤੇ ਹੁਣ ਇਸ ਬੰਦੇ ਦੀ ਜਦੋਂ ਕੋਰਟ ਦੇ ਵਿੱਚ ਇਹਦਾ ਕੇਸ ਚੱਲਣਾ ਆ, ਇਹਨੂੰ ਘੱਟੋ ਘੱਟ ਦਸ ਸਾਲ ਦੀ ਜਿਹੜੀ ਕੈਦ ਹੋਣੀ ਹੈ, ਕਿਉਂਕਿ ਜੁਰਮਾਨਾ ਵੀ ਹੋਣਾ ਆ, ਤੇ ਕਿਉਂਕਿ ਜਿਹੜਾ ਇਹਦਾ ਕਹਿ ਲਓ ਕਿ ਜਿਹੜਾ ਫਿਊਚਰ ਹੈ ਉਹ ਵੀ ਖਤਮ ਹੈ। ਕਿਉਂਕਿ ਜਦੋਂ ਤੁਸੀਂ ਲਾਲਚ ਵਿੱਚ ਆ ਕੇ ਇਹ ਕੰਮ ਤਾਂ ਇੱਕ ਵਾਰੀ ਕਰ ਲੈਂਦੇ ਆ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਇਹਦੇ ਸਿੱਟੇ ਕਿੱਡੇ ਮਾੜੇ ਨਿਕਲਦੇ ਆ। ਤੁਹਾਡਾ ਪਰਿਵਾਰ ਰੁਲ ਜਾਂਦਾ ਹੈ, ਤੁਹਾਡੀ ਲਾਈਫ ਰੁਲ ਜਾਂਦੀ ਹੈ, ਤੁਸੀਂ ਕਿਸੇ ਪਾਸੇ ਜੋਗੇ ਨਹੀਂ ਰਹਿ ਜਾਂਦੇ। ਇਹ ਚੀਜ਼ਾਂ ਜਿਹੜੀਆਂ ਆ ਇਹ ਨਹੀਂ ਕਰਨੀਆਂ ਚਾਹੀਦੀਆਂ, ਖਾਸ ਕਰਕੇ ਜਿਹੜੀ ਟਰੱਕਿੰਗ ਇੰਡਸਟਰੀ ਹੈ ਉਹਨੂੰ ਬਦਨਾਮੀ ਵੀ ਮਿਲਦੀ ਹੈ, ਬਦਨਾਮ ਹੁੰਦੇ ਆ ਲੋਕ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਜਦੋਂ ਖਾਸ ਕਰਕੇ ਕਿਉਂਕਿ ਹੁਣ ਇੱਥੇ ਵੀ Truck driver ਹੈ ਤੇ ਇਹ ਹੈ ਵੀ ਭਾਰਤੀ ਮੂਲ ਦਾ, ਅਸੀਂ ਨਾਮ ਨਹੀਂ ਲੈਣਾ ਚਾਹੁੰਦੇ, ਖਬਰਾਂ ਵਿੱਚ ਨਾਮ ਹੈਗਾ ਆ, ਪਰ ਠੀਕ ਹੈ ਜਦੋਂ ਤੱਕ ਉਹਨੂੰ ਸਜ਼ਾ ਨਹੀਂ ਮਿਲਦੀ ਆਪਾਂ ਨਹੀਂ ਕਹਿੰਦੇ ਵੀ ਉਹ ਉਹ ਦੋਸ਼ੀ ਹੈ, ਪਰ ਹਾਲ ਦੀ ਘੜੀ ਵਿੱਚ ਉਹਨੂੰ ਫੜਿਆ ਗਿਆ ਤੇ ਇਹ ਸੁਣਨ ਵਿੱਚ ਆ ਰਿਹਾ ਕਿ ਜੇ ਉਹ ਇਸ ਚੀਜ਼ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਤਾਂ ਦਸ ਸਾਲ ਦੀ ਉਮਰ ਕੈਦ ਹੋਊਗੀ ਉਹਨੂੰ, ਤੇ ਉਹਨੂੰ ਨਾਲ ਦਸ ਮਿਲੀਅਨ ਡਾਲਰ ਤੱਕ ਦਾ ਜੁਰਮਾਨਾ ਵੀ ਕੀਤਾ ਜਾ ਸਕਦਾ ਹੈ। ਤੇ ਇਹ ਬਹੁਤ ਹੀ ਦੁਖਦਾਈ ਖਬਰ ਹੈ ਕਿ ਇੱਕ ਬੰਦੇ ਨੂੰ ਇਸ ਤਰੀਕੇ ਦੇ ਨਾਲ ਉਹ ਟਰੈਪ ਦੇ ਵਿੱਚ ਫਸ ਗਿਆ ਕਿਸੇ ਨਾ ਕਿਸੇ ਡਰੱਗ ਡੀਲਰ ਦੇ, ਤੇ ਅੱਜ ਉਹ ਸਲਾਖਾਂ ਪਿੱਛੇ ਹੈ। ਆਪਾਂ ਆਪਣੀ ਜ਼ਿੰਦਗੀ ਨੂੰ ਇੱਦਾਂ ਨਾ ਗਵਾਈਏ, ਲਾਲਚ ਵਿੱਚ ਨਾ ਆਈਏ। ਇਹ ਓਵਰਨਾਈਟ ਜਿਹੜਾ ਬੰਦਾ ਮਿਲੀਅਨੇਅਰ ਬਣਨਾ ਚਾਹੁੰਦਾ ਨਾ, ਓਵਰਨਾਈਟ ਜਦੋਂ ਤੁਸੀਂ ਕਹਿ ਲਓ ਕਿ ਰਾਤੋਂ ਰਾਤ ਅਮੀਰ ਹੋਣਾ ਚਾਹੁੰਦੇ ਆ, ਤੇ ਫੇਰ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਤੋਂ ਦਾਅ ਤੇ ਲੱਗ ਜਾਂਦੀ ਹੈ। ਤੁਸੀਂ ਆਪਣੇ ਪਰਿਵਾਰ ਬਾਰੇ ਸੋਚੋ, ਬੱਚਿਆਂ ਬਾਰੇ ਸੋਚੋ, ਆਪਣੇ ਫਿਊਚਰ ਬਾਰੇ, ਆਪਣੇ ਭਵਿੱਖ ਬਾਰੇ ਸੋਚੋ, ਇੱਦਾਂ ਦੀਆਂ ਗਲਤੀਆਂ ਨਾ ਕਰੋ, ਕਿਉਂਕਿ ਜੇ ਤੁਸੀਂ ਇਹਨਾਂ ਮੁਲਕਾਂ ਵਿੱਚ ਆ ਗਏ ਆ, ਤੁਸੀਂ ਬਹੁਤ ਵਧੀਆ ਕਮਾਈ ਕਰ ਸਕਦੇ ਆ, ਬਹੁਤ ਵਧੀਆ ਤਰੀਕੇ ਨੇ ਹੋਰ ਡਾਲਰ ਕਮਾਉਣ ਦੇ। ਤੁਸੀਂ ਭਾਵੇਂ ਦਿਹਾੜੀ ਕਰ ਲਓ, ਤੁਸੀਂ ਛੋਟੇ ਤੋਂ ਛੋਟਾ ਕੰਮ ਕਰ ਲਓ, ਕੋਈ ਛੋਟੇ ਤੋਂ ਛੋਟਾ ਬਿਜ਼ਨਸ ਕਰ ਲਓ, ਹੌਲੀ ਹੌਲੀ ਤੁਸੀਂ ਤਰੱਕੀ ਕਰਕੇ ਜ਼ਿਆਦਾ ਪੈਸੇ ਵੀ ਕਮਾ ਸਕਦੇ ਆ। ਪਰ ਜੇ ਤੁਸੀਂ ਕਹੋ ਕਿ ਇੱਦਾਂ ਦੀ ਕਮਾਈ ਕਰਕੇ ਰਾਤੋਂ ਰਾਤ ਅਮੀਰ ਹੋ ਜਾਈਏ, ਇਹ ਸੌਖਾਲਾ ਨਹੀਂ ਹੁੰਦਾ, ਕਿਉਂਕਿ ਉਹ ਡਰੱਗ ਡੀਲਰ ਜਿਹੜੇ ਉਹ ਪਤਾ ਨਹੀਂ ਕਿੱਥੇ ਬੈਠੇ ਹੁੰਦੇ ਆ, ਪਰ ਉਹ ਆਪਣੇ ਛੋਟੇ-ਛੋਟੇ ਕਰਿੰਦਿਆਂ ਦੇ ਕੋਲੋਂ ਇਦਾਂ ਦੇ ਕੰਮ ਕਰਾਉਂਦੇ ਆ ਤੇ ਜਦੋਂ ਉਹਨਾਂ ਦੀ ਖੇਪ ਨਿਕਲ ਜਾਂਦੀ ਹੈ, ਉਹ ਮਾਲੋ ਮਾਲ ਹੋ ਜਾਂਦੇ ਨੇ। ਜੇ ਫੜੀ ਗਈ ਉਹਨਾਂ ਨੂੰ ਤਾਂ ਵੀ ਕੋਈ ਬਹੁਤਾ ਵੱਡਾ ਨੁਕਸਾਨ ਐਡਾ ਨਹੀਂ ਹੁੰਦਾ, ਕਿਉਂਕਿ ਸਿੰਥੈਟਿਕ Drugs ਹੁੰਦੀਆਂ ਆ, ਉਹ ਫਿਰ ਹੋਰ ਬਣਾ ਲੈਂਦੇ ਆ, ਪਰ ਜਿਹੜਾ ਬੰਦਾ ਫੜਿਆ ਜਾਂਦਾ ਉਹਦੀ ਲਾਈਫ ਜਿਹੜੀ ਹੈ ਉਹ ਹਮੇਸ਼ਾ ਲਈ ਖਰਾਬ ਹੋ ਜਾਂਦੀ ਹੈ। ਸੋ ਇਹ ਬਹੁਤ ਮੰਦਭਾਗੀ ਖਬਰ ਹੈ ਕਿ ਇੱਕ Truck driver ਜਿਹੜਾ ਆ ਉਹ ਡਰੱਗ ਰੈਕੇਟ ਵਿੱਚ ਫੜਿਆ ਗਿਆ, ਉਹਦੇ ਕੋਲੋਂ ਤਕਰੀਬਨ ਇੱਕ ਸੌ ਅੱਠ ਕਿਲੋਗ੍ਰਾਮ ਕੋਕੀਨ ਫੜੀ ਗਈ, ਜਿਹਦੀ ਕੀਮਤ ਅੱਠ ਸੌ ਕਰੋੜ ਦੱਸੀ ਜਾ ਰਹੀ ਹੈ। ਸੋ ਇਹ ਖਬਰ ਜਿਹੜੀ ਹੈ Canada ਅਮਰੀਕਾ ਦੀ ਬਾਰਡਰ ਦੀ ਹੈ।